ਹਾਂਜੀ ਜੀ, ਆਪਾਂ ਲੱਗੇ ਹਾਂ ਅੱਜ ਚਿੱਟੇ ਚਣੇ ਬਣਾਉਣ। ਇਹ ਆਪਾਂ ਨੇ ਪਹਿਲਾਂ ਭਿਉਂਤੇ ਸੀਗੇ ਦੋ ਘੰਟੇ ਪਹਿਲਾਂ ਦਿਨ ਦੇ ਵਿੱਚ ਹੀ, ਅਤੇ ਇਹ ਆਪਾਂ ਚਣੇ ਜਿਹੜੇ ਭਿਉਂਤੇ ਸੀਗੇ ਅਤੇ ਭਿੱਜਣ ਤੋਂ ਬਾਅਦ ਵਿੱਚ ਉਹਨਾਂ ਨੂੰ ਆਪਾਂ ਨੇ ਉਬਲਣੇ ਧਰਤਾ ਸੀਗਾ ਗੈਸ 'ਤੇ, ਅਤੇ ਵਿੱਚ ਪਾਣੀ ਪਾ ਕੇ, ਨਮਕ ਪਾ ਕੇ ਥੋੜ੍ਹਾ ਜਿਹਾ, ਅਤੇ ਉਬਲਣੇ ਧਰਤੇ ਸੀ। ਅਤੇ ਇੱਧਰ ਆਪਾਂ ਜਿਹੜਾ ਸੀਗਾ ਆਪਣਾ ਤੜਕੇ ਦਾ ਸਮਾਨ ਸੀ ਜਿਹੜਾ, ਉਹ ਤਿਆਰ ਕਰਨ ਲੱਗੇ ਸੀਗੇ। ਅਤੇ ਪਿਆਜ਼ ਅਤੇ ਮਿਰਚਾਂ, ਲਸਣ ਆਪਣਾ ਪਹਿਲਾਂ ਹੀ ਛਿੱਲਿਆ ਪਿਆ ਸੀ, ਡੱਬੀ 'ਚ ਰੱਖਿਆ ਹੋਇਆ ਸੀਗਾ, ਅਤੇ ਉਹ ਵੀ ਪਾ ਲਿਆ ਅਤੇ ਟਮਾਟਰ। ਮੈਂ ਨਾ ਪਿਆਜ਼, ਮਿਰਚਾਂ, ਮਤਲਬ ਕਿ ਸਾਰਾ ਕੁਛ ਜਦੋਂ ਪੀਸਦੀ ਹੁੰਦੀ ਹਾਂ ਅਤੇ ਟਮਾਟਰ ਵੀ ਜਿਹੜੇ ਆਪਾਂ ਵਿੱਚ ਹੀ ਪਾ ਲੈਂਦੇ ਹੁੰਦੇ ਹਾਂ ਅਤੇ ਵਿੱਚ ਹੀ ਪੀਸ ਲੈਂਦੇ ਹੁੰਦੇ ਹਾਂ। ਕਈ ਹੁੰਦੇ ਆ ਬਾਅਦ 'ਚੋਂ ਮਤਲਬ ਕਿ ਪਾਉਂਦੇ ਨੇ, ਕਿ ਆਪਾਂ ਜਿਹੜੇ ਆਪਾਂ ਪਹਿਲਾਂ ਹੀ ਪਾ ਲੈਂਦੇ ਹਾਂ। ਇਸ ਤਰੀਕੇ ਨਾਲ ਵੀ ਜਿਹੜੀ ਸਬਜ਼ੀ ਮਸਾਲਾ ਤਿਆਰ ਕਰਕੇ ਵਧੀਆ ਬਣਦੀ ਆ। ਅਤੇ ਜੀ ਇੱਧਰ ਆਪਣੇ ਚਣੇ ਵੀ ਹੋ ਗਏ ਸੀਗੇ ਬੋਇਲ ਅਤੇ ਉਬਾਲ ਲਏ ਸੀਗੇ ਆਪਾਂ ਨੇ। ਅਤੇ ਇੱਧਰ ਆਪਾਂ ਚੁੱਲ੍ਹੇ 'ਤੇ ਤੜਕਾ ਲਾਉਣ ਲੱਗ ਗਏ ਸੀਗੇ, ਅਤੇ ਚੁੱਲ੍ਹੇ 'ਤੇ ਆਪਾਂ ਤੜਕਾ ਲਾ ਲਿਆ ਸੀ ਅਤੇ ਆਪਾਂ ਜਿਹੜਾ ਤੇਲ ਨੂੰ ਗਰਮ ਕਰਕੇ ਉਹਦੇ ਵਿੱਚ ਤੜਕਾ ਪਾਤਾ ਸੀ। ਅਤੇ ਇੱਥੇ ਆਪਣਾ ਜਿਹੜਾ ਤੜਕਾ ਭੁੱਜ ਗਿਆ ਸੀਗਾ, ਅਤੇ ਇਸ ਤੋਂ ਬਾਅਦ ਵਿੱਚ ਤੜਕਾ ਭੁੱਜਣ ਤੋਂ ਬਾਅਦ ਵਿੱਚ ਆਪਾਂ ਜਿਹੜੇ ਮਸਾਲੇ ਪਾਉਣੇ ਸੀਗੇ ਸਬਜ਼ੀ ਦੇ ਵਿੱਚ ਚਣਿਆਂ ਦੇ ਦੇ, ਅਤੇ ਆਪਾਂ ਉਹ ਪਾਏ। ਬੇਸਿਕ ਮਸਾਲੇ ਮਤਲਬ ਕਿ ਆਮ ਜਿਹੜੇ ਘਰ ਦੇ ਵਿੱਚ ਵਰਤੇ ਜਾਂਦੇ ਨੇ ਉਹੀ ਪਾਉਂਦੇ ਹੁੰਦੇ ਆਪਾਂ, ਹੋਰ ਜ਼ਿਆਦਾ ਨਹੀਂ ਕੁਛ ਪਾਉਂਦੇ ਹੈਗੇ। ਨਮਕ, ਹਲਦੀ, ਜੀਰਾ, ਗਰਮ ਮਸਾਲਾ, ਮਿਰਚ, ਮਤਲਬ ਕਿ ਥੋੜ੍ਹੀ ਜਿਹੀ ਦੇਗੀ ਮਿਰਚ ਥੋੜ੍ਹੀ ਜਿਹੀ ਪਾ ਲੈਂਦੇ ਹੁੰਦੇ ਹਾਂ, ਅਤੇ ਬਾਕੀ ਜਿਹੜਾ ਗਰਮ ਮਸਾਲਾ ਵਗੈਰਾ ਜੋ ਵੀ ਹੁੰਦਾ ਉਹ ਸਾਰਾ ਕੁਛ ਆਪਾਂ ਇਹਦੇ ਵਿੱਚ ਪਾ ਤਾ ਸੀਗਾ। ਅਤੇ ਉਸ ਤੋਂ ਬਾਅਦ ਮਸਾਲਿਆਂ ਨੂੰ ਪਾਉਣ ਤੋਂ ਬਾਅਦ ਵਿੱਚ ਆਪਾਂ ਨੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਇਆ ਸੀ, ਤਾਂ ਜੋ ਜਿਹੜੇ ਮਸਾਲੇ ਆ ਉਹ ਆਪਣੇ ਪੱਕ ਜਾਣ, ਕੱਚੇ ਨਾ ਰਹਿਣ। ਅਤੇ ਇੱਥੇ ਐਵੇਂ ਆਪਾਂ ਨਾ ਤੜਕੇ ਦੇ ਵਿੱਚ ਸਾਰਾ ਸਮਾਨ ਪਾ ਕੇ, ਤੜਕਾ ਭੁੰਨ ਕੇ, ਅਤੇ ਇਹਦੇ ਵਿੱਚ ਆਪਾਂ ਪਾਇਆ ਸੀਗਾ ਮਸਾਲੇ। ਮਸਾਲੇ ਪਾਉਣ ਤੋਂ ਬਾਅਦ 'ਚ ਆਪਾਂ ਪਾਣੀ ਪਾ ਕੇ ਸੇਕ ਲਵਾਇਆ ਸੀਗਾ, ਅਤੇ ਉਸ ਤੋਂ ਬਾਅਦ ਸੇਕ ਲੱਗਣ ਤੋਂ ਬਾਅਦ ਜਦੋਂ ਆਪਣੇ ਪਾਣੀ ਸੁੱਕਣ ਲੱਗ ਗਿਆ ਸੀਗਾ ਮਸਾਲੇ 'ਚ, ਅਤੇ ਆਪਾਂ ਚਨੇ ਜਿਹੜੇ ਉਬਾਲੇ ਹੋਏ ਸੀਗੇ ਉਹ ਆਪਾਂ ਸਭ ਤੜਕੇ ਦੇ ਵਿੱਚ ਪਾਤੇ ਸੀਗੇ। ਅਤੇ ਤੜਕੇ ਦੇ ਵਿੱਚ ਪਾਉਣ ਤੋਂ ਬਾਅਦ ਵਿੱਚ ਆਪਾਂ ਇਹ 'ਚ ਪਾਵਾਂਗੇ ਪਾਣੀ। ਪਾਣੀ ਕੋਸਾ ਜਿਹਾ ਹੀ ਪਾਉਣਾ ਆ, ਅਤੇ ਉਹਦੇ ਨਾਲ ਜਿਹੜਾ ਟੇਸਟ ਆ ਸਬਜ਼ੀ ਦਾ ਵਧੀਆ ਆਉਂਦਾ ਵਾ, ਕੋਸਾ ਜਿਹਾ ਪਾਣੀ। ਕਿ ਹੁਣ ਅੱਜ ਕੱਲ੍ਹ ਤਾਂ ਟੂਟੀਆਂ ਦੇ ਪਾਣੀ ਬਹੁਤ ਗਰਮ ਹੁੰਦਾ ਆ, ਤਾਂ ਕਰਕੇ ਕੋਸਾ ਜਿਹਾ ਪਾਣੀ ਪਾਉਂਦੇ ਹੁੰਦੇ ਹਾਂ ਆਪਾਂ। ਉੱਦਾਂ ਵੀ ਜਾਣੀ ਕਿ ਕੋਸਾ ਹੀ ਪਾਣੀ ਪਾਉਂਦੇ ਹੁੰਦੇ। ਇੱਥੇ ਆਪਾਂ ਤੜਕਾ ਲਾਤਾ ਸੀ ਅਤੇ ਸਬਜ਼ੀ ਆਪਣੀ ਰਿੱਝ ਗਈ ਸੀ। ਉਸ ਤੋਂ ਬਾਅਦ ਵਿੱਚ ਆਪਣੀ ਸਬਜ਼ੀ ਬਣ ਕੇ ਜੀ ਤਿਆਰ, ਬਹੁਤ ਵਧੀਆ ਬਣਦੀ ਹੈ। ਅਤੇ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।